ਚਲਾ ਦਿਓ ਭਾਈ। ਨਾ ਨਾ, ਇੱਧਰ ਤਾਂ ਪਾਣੀ ਹੈ ਨਹੀਂ। pipe ਦਾ ਜੋੜ ਜਿਹਾ ਲਾਉਣਾ ਸੀਗਾ ਇੱਥੇ ਥੋੜੀ ਜਿਹੀ ਕਿੱਲੇ ਕੁ ਦੀ। ਉਹ ਬੰਦਾ ਸਰਦਾਰ ਉੱਥੇ ਜਾਊ ਥੋੜਾ। ਆਹ ਆ ਗਈ ਬਾਈ ਆਪਣੀ ਮੋਟਰ। ਪੂਰਾ ਪੱਟ ਦਿੰਦੀ ਆ ਯਾਰ ਇਹ ਬਾਵਾ ਜਗਾੜਮੈਂਟ ਚੱਲਦਾ ਗਾ ਜਗਾੜਮੈਂਟ ਇਹ। ਇੱਕ ਕਿੱਲੇ ਦੀ ਪਾਈਪਲਾਈਨ ਕਿੰਨੇ ਘੰਟੇ ਪੱਟ ਦਿੰਦੀ ਹੈਗੀ ਆ। ਦੋ ਮਿੰਟ ਹੋ ਗਏ। ਪਹਿਲਾਂ ਵਾਲੀ ਪਾਈਪਲਾਈਨ ਵੀ ਦਿਖਾਉਣੇ ਆਪਾਂ। ਪਹਿਲਾਂ ਵਾਲੀ ਪਾਈਪਲਾਈਨ ਆਪਣੀ ਆਹ ਵੱਟ ਤੇ ਆਊਗੀ, ਇਹਦੇ ਨਾਲ ਜੋੜ ਦਿੰਦੇ ਆ। ਨਾਲ ਕਰੀ ਜਾਂਦਾ ਸਰਦਾਰ ਉਹਦੇ ਸਲਾਹ ਮਸ਼ਵਰਾ। ਆਹ ਆ ਗਈ ਬਈ ਪਹਿਲਾਂ ਵਾਲੀ ਪਾਈਪਲਾਈਨ, ਕਿੱਲੇ ਕੁ ਦੀ ਵਾਟੀ ਆ ਇਹ। ਇਹਦੇ ਨਾਲ ਹੀ ਜੋੜਦੇ ਆਪਾਂ ਇੱਥੇ, ਉਰੇ ਜੋੜ ਦਿਆਂਗੇ ਜਿੱਥੇ ਆਹ ਰਿਹਾ ਪਿਆ ਛੇ ਇੰਚੀ ਐਲਬੋ ਜਿਹਾ। ਇੱਥੇ ਜੋੜ ਦਿੰਦੇ ਆ।
ਮਸਾਂ ਹੀ ਤੁਰਦਾ tractor ਵੀ। ਦੇਖ ਲਓ, ਮੂੰਗੀ ਦੀਆਂ ਰੌਣੀਆਂ ਚੱਲੀ ਜਾਂਦੀਆਂ ਨੇ ਹੁਣ ਵਾਹਣਾਂ ਦੇ ਵਿੱਚ, ਸਭ ਲੋਕ ਭੱਜੇ ਫਿਰਦੇ ਨੇ। ਕਰੇਗਾ ਫੀਤੇ ਦਾ ਮਿਣੇਗਾ ਆਈ ਨਹੀਂ ਹਿਸਾਬ ਆਉਣਾ ਤੈਨੂੰ ਸਿੱਧਾ। ਚੱਲ ਫਿਰ ਸੱਜਣਾ, ਮੈਂ ਜਾਵਾਂ। ਨਹੀਂ ਐ ਤੂੰ ਫੀਤਾ ਮਾਰੇ ਬਿਨਾ ਉਹ ਕਰਦਾ ਨਹੀਂ ਬਾਈ, ਹੈ ਮੰਨਦਾ ਨਹੀਂ ਯਕੀਨ ਹੈ ਵੀਡੀਓ ਹੈ, ਤੂੰ ਯਕੀਨ ਹੀ ਨਹੀਂ ਕਰਦਾ ਇਹਦਾ ਭਰਾ ਫੀਤੇ ਬਿਨਾ। ਆਹ ਦੇਖ ਲਓ ਬਾਈ, ਕਹਿੰਦਾ ਫੀਤਾ ਬਿਨਾ ਯਕੀਨ ਨਹੀਂ ਕਰਦਾ। ਆਹ ਖੜਾ ਮੁੰਡਾ ਇਹ ਫੀਤੇ ਤੇ ਯਕੀਨ ਕਰੂੰ ਕਹਿੰਦਾ। ਆਹ ਸੀ ਬਸ ਆਪਣੀ pipe ਕਿੱਲੇ ਦੀ ਪੱਟਣੀ ਸੀਗੀ, ਇੱਥੇ ਪੱਟ ਤੀ, ਐ ਚੀਰਮੰਗ ਕਰਤਾ, ਸਿੱਧਾ ਮਾਰਤਾ ਫੀਤਾ, ਕਹਿੰਦਾ ਸੌ ਫੁੱਟ ਦਾ ਹੋ ਗਿਆ, ਦੋ ਸੌ ਫੁੱਟ ਹੋ ਗਿਆ ਪੂਰਾ ਨੈਟ ਜਮਾ। ਜੱਗੂ ਪਾਣੀ ਕੋ ਛੱਡਤਾ ਓਏ, ਪਾਣੀ ਕੋ ਛੱਡਤਾ ਬਸ ਓਏ। ਮਸਾਂ ਉਹ ਕਰਦਾ ਹੁਣ tractor ਨਹੀਂ ਮਿਲਣਾ ਮੁੜ ਕੇ। ਆਹ ਘਮਾਦਾ ਚੱਕ ਕੇ ਦਾ। ਪਾਣੀ ਤੂੰ ਕਿਉਂ ਛੱਡਿਆ ਬਾਈ? ਤੈਨੂੰ ਇਹ ਨਹੀਂ ਪਤਾ ਲੱਗਦਾ ਪਾਣੀ ਵੀ ਟੁੱਟਣ ਨਹੀਂ ਦੇਣਾ ਹੁੰਦਾ?
ਮੈਂ ਤੁਹਾਨੂੰ ਪਹਿਲਾਂ ਨਹੀਂ ਸੀ ਪਤਾ ਇਹ ਰਾਹ ਠੇਕੇ ਬਿਨਾਂ ਹੈ ਉੱਥੋਂ ਦੀ pipe ਪਾਉਂਦੇ ਸੀ, ਕਿਉਂ ਨਹੀਂ ਪਾਈ?
ਤੈਨੂੰ ਉਹਦੇ ਦਾ ਕਿਹਾ ਸੀਗਾ। ਆਹ pipe ਪਾਉਂਦੇ ਤੁਸੀਂ ਬਸ ਓਏ।
ਉਹਨੂੰ ਤਾਂ ਪਰੇਸ਼ਾਨ ਕਰ ਰੱਖਿਆ, ਕਦੇ ਇੱਥੋਂ ਖੋਲਦੇ, ਕਦੇ ਉੱਥੋਂ ਖੋਲਦੇ।